ਬੀਤੀ ਰਾਤ ਰੂਪਨਗਰ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਉੱਤੇ ਪਿਛਲੇ ਸਮੇਂ ਦੇ ਵਿੱਚ ਗੋਲੀਬਾਰੀ ਕੀਤੀ ਗਈ ਸੀ। ਇਸ ਮਾਮਲੇ ਦੇ ਵਿੱਚ ਇਹ ਮੁਲਜ਼ਮ ਜਿਹੜੇ ਪੁਲਿਸ ਨੂੰ ਲੋੜੀਂਦੇ ਸਨ। ਇਹ ਘਟਨਾ ਸਤਲੁਜ ਦਰਿਆ ਦੇ ਨੇੜੇ ਪਿੰਡ ਭਿੰਡਰ ਨਗਰ ਦੇ ਕੋਲ ਵਾਪਰੀ ਹੈ, ਜਿੱਥੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁਝ ਸ਼ੱਕੀ ਵਿਅਕਤੀ ਇੱਕ ਸੁਨਸਾਨ ਥਾਂ ਤੇ ਰੁਕੇ ਹੋਏ ਨੇ। ਜਦੋਂ ਪੁਲਿਸ ਨੇ ਉੱਥੇ ਛਾਪਾ ਮਾਰਿਆ ਤਾਂ ਉਹਨਾਂ ਵਿਅਕਤੀਆਂ ਵੱਲੋਂ ਪੁਲਿਸ ਉੱਤੇ ਗੋਲੀਬਾਰੀ ਕਰ ਦਿੱਤੀ ਗਈ, ਜਿਸ ਦਾ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਇਸ ਮੁਕਾਬਲੇ ਦੇ ਦੌਰਾਨ ਮੁਲਜ਼ਮ ਗੁਰਵਿੰਦਰ ਸਿੰਘ ਉਰਫ ਭੋਲਾ ਦੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਹੁਣ ਪੀਜੀਆਈ ਦੇ ਚੰਡੀਗੜ੍ਹ ਹਸਪਤਾਲ ਦੇ ਵਿੱਚ ਚੱਲ ਰਿਹਾ। ਭੋਲਾ ਸਣੇ ਨਵਤੇਜ ਸਿੰਘ ਤੇਜੀ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਅਨੁਸਾਰ ਤਿੰਨੇ ਵਿਅਕਤੀ ਜਗਰੂਪ ਰੂਪਾ ਦੇ ਭਰਾ ਕਤਲ ਦੇ ਜੋ ਭਰਾ ਦਾ ਕਤਲ ਹੋਇਆ ਸੀ ਉਸ ਦੇ ਵਿੱਚ ਸ਼ਾਮਲ ਨੇ। ਮੁਲਜ਼ਮਾਂ ਦੇ ਉੱਤੇ ਪਹਿਲਾਂ ਵੀ ਕਈ ਗੰਭੀਰ ਮਾਮਲੇ ਦਰਜ ਨੇ, ਜਿਵੇਂ ਕਿ ਨਾਜਾਇਜ਼ ਅਸਲਾ ਰੱਖਣ, ਸਨੈਚਿੰਗ ਨੂੰ ਲੈ ਕੇ, ਕਤਲ ਨੂੰ ਲੈ ਕੇ, ਤੇ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇੱਕ ਅਸਲਾ ਕਿੱਥੋਂ ਲੈ ਕੇ ਆਂਦੇ ਸਨ, ਕਿੱਥੇ ਵੇਚਦੇ ਸਨ ਅਤੇ ਹੋਰ ਅਸਲਾ ਕਿੱਥੇ ਛੁਪਾ ਕੇ ਰੱਖਿਆ। ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ। ਹੋਰ ਕਿੱਥੇ ਤੱਕ ਤਾਰਾਂ ਜੁੜੀਆਂ ਨੇ ਜਾਂ ਹੋਰ ਕੀ ਕੁਝ ਖੁਲਾਸੇ ਹੁੰਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਦੇ ਰਾਹੀਂ ਜਿਹੜਾ ਕਿ ਜਾਣਕਾਰੀ ਦਿੱਤੀ ਜਾਏਗੀ।
ਕੱਲ ਲੇਟ ਨਾਈਟ ਸਾਡੀ CIA ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇਹ ਪਤਾ ਲੱਗਾ ਸੀਗਾ ਕੁਝ ਕ੍ਰਿਮੀਨਲਸ ਹੈਗੇ ਨੇ ਜਿਹੜੇ ਸਾਡੇ ਏਰੀਆ ਵਿੱਚ ਆ ਕੇ ਠਹਿਰੇ ਹੋਏ ਨੇ। ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤਾਂ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡਨਡ ਬਿਲਡਿੰਗ ਹੈਗੀ ਹੈ ਜਿੱਥੇ ਕੁਝ ਬੰਦੇ ਲੁਕੇ ਹੋਏ ਨੇ। ਸਾਡੇ SHO ਸਾਹਿਬ ਨੂਰਪੁਰ ਬੇਦੀ ਤੇ CIA ਦੀ ਟੀਮ ਨੇ ਜਾ ਕਰਕੇ ਉੱਥੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮੁਲਜ਼ਮ ਸੀਗੇ ਉਹਨਾਂ ਵੱਲੋਂ ਫਾਇਰ ਕੀਤਾ ਗਿਆ। ਉਹਨਾਂ ਵੱਲੋਂ 3 ਰਾਊਂਡ ਫਾਇਰ ਕੀਤੇ ਗਏ, ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ ਸਰਕਾਰੀ ਗੱਡੀ ਉੱਤੇ ਵੱਜੇ ਔਰ ਰਿਟੈਲੀਏਟਰੀ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ, ਜਿਹਦੇ ਵਿੱਚ 7 ਰਾਊਂਡ ਫਾਇਰ ਕੀਤੇ ਗਏ, ਜਿਹਦੇ ਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਇੱਕ ਮੁਲਜ਼ਮ ਤੇ ਲੱਗੀ ਹੈਗੀ ਹੈ, ਜਿਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਉਰਫ ਭੋਲਾ। ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ। ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ ਤਿੰਨ ਮੁਲਜ਼ਮ ਹੈਗੇ ਨੇ ਇਹਨਾਂ ਦਾ ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ। ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ 4 ਜੁਲਾਈ ਨੂੰ, ਜਿਹਦੇ ਵਿੱਚ ਜਿਹੜਾ ਜਗਰੂਪ ਰੂਪਾ ਸੀਗਾ ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਵ ਸੀ, ਜਿਹਦਾ ਐਨਕਾਊਂਟਰ ਹੋਇਆ ਸੀ ਬਾਅਦ ਵਿੱਚ, ਉਹਦੇ ਭਰਾ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਹਾੜੇ ਗੋਲੀ ਮਾਰ ਕਰਕੇ ਚਲੇ ਗਏ ਸੀਗੇ। ਉਹ ਇਹ ਬੰਦੇ ਉਹਦੇ ਵਿੱਚ ਇਨਵੋਲਵ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ। ਕਾਫੀ 18 ਇਹਨਾਂ ਨੇ ਬਾਹਰ ਜੈਪੁਰ, ਦੇਹਰਾਦੂਨ ਔਰ ਹੋਰ ਦੂਜੀ ਥਾਵਾਂ ਤੇ ਵੀ ਲਿੱਤੀਆਂ ਸੀਗੀਆਂ ਔਰ ਕੱਲ ਰਾਤ ਇਹ ਸਾਡੇ ਏਰੀਏ 'ਚ ਆ ਕੇ ਠਹਿਰੇ ਸੀਗੇ। ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਬੰਦਾ ਗੁਰਵਿੰਦਰ ਸਿੰਘ ਉਰਫ ਭੋਲਾ ਹੈਗਾ, ਜਿਹਨੂੰ ਉੱਥੇ ਮੌਕੇ ਤੇ ਗੋਲੀ ਵੱਜੀ ਸੀਗੀ, ਉਹਨੂੰ ਹਸਪਤਾਲ ਭਰਤੀ ਕਰਾਇਆ ਸੀਗਾ, ਜਿਹੜਾ ਕਿ ਅੱਗੇ PGI refer ਹੋ ਗਿਆ ਹੈਗਾ, ਉੱਥੇ ਐਡਮਿਟ ਹੈਗਾ, ਉੱਥੇ ਇਲਾਜ ਚੱਲ ਰਿਹਾ ਹੈਗਾ।
ਬਾਕੀ ਦੇ ਜਿਹੜੇ ਦੋ ਬੰਦੇ ਹੈਗੇ ਨੇ, ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ, ਇਹਨਾਂ ਦੀ ਪੁੱਛਗਿੱਛ ਜਾਰੀ ਹੈਗੀ ਹੈ। ਹੁਣ ਤੱਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈਗੀ।